ਬਲਵਿੰਦਰ ਕੁਮਾਰ ਬਘਾਣਾ। ਅੱਜ ਗੁਰਪ੍ਰੀਤ ਪੁੱਤਰ ਗੁਰਬਚਨ ਸਿੰਘ ਨੇ ਮੈਨੂੰ ਜਾਤੀ ਸ਼ਬਦ ਬੋਲੇ, ਸਕੂਲ ਦੇ ਗੇਟ ਦੇ ਮੂਹਰੇ ਜਾਤੀ ਸ਼ਬਦ ਬੋਲੇ ਤੇ ਇਹਨਾਂ ਚੂੜਿਆਂ ਚਮਾਰਾਂ ਨੂੰ ਅਸੀਂ ਜਿਹੜੀ ਆ ਸਰਪੰਚ ਨਹੀਂ ਕਰ ਦੇਣੀ। ਬਹੁਤ ਗੰਦੀਆਂ ਗੱਲਾਂ ਉਹਨੇ ਮੈਨੂੰ ਕਹੀਆਂ ਤੇ ਮੈਂ ਇੱਥੇ ਬਿਆਨ ਨਹੀਂ ਕਰ ਸਕਦਾ। ਅਸੀਂ ਪੂਰੇ ਪਿੰਡ ਵਾਸੀਆਂ ਨੇ ਮੇਰਾ ਸਾਥ ਦਿੱਤਾ। ਅਸੀਂ ਪੁਲਿਸ ਪ੍ਰਸ਼ਾਸਨ, SHO ਥਾਣਾ ਰਾਵਲਪਿੰਡੀ ਅਸ਼ੋਕ ਕੁਮਾਰ ਜੀ ਤੋਂ ਆਏ ਆ। ਅਸੀਂ ਲਿਖਤੀ ਇਹਨਾਂ ਨੂੰ ਇੱਕ ਦਰਖਾਸਤ ਦੇ ਕੇ ਆਏ ਆ ਤੇ ਉੱਤੇ SC ਐਕਟ ਦੀ ਧਾਰਾ ਮੁਤਾਬਕ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ, ਐਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਜੋ ਕਿ ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਪਿੰਡ ਦੀ ਅਮਨ ਕਾਨੂੰਨ ਦੀ ਸ਼ਾਂਤੀ ਚਾਹੁੰਦੇ ਹਾਂ ਤੇ ਸਾਡੇ ਜਿਹੜਾ ਕੰਮ ਆ ਉਹਨਾਂ ਦੇ ਵਿੱਚ ਵੀ ਰੁਕਾਵਟ ਪਾਉਂਦੇ ਆ, ਉਹਨਾਂ ਤੇ ਵੀ ਨੱਥ ਪਾਈ ਜਾਵੇ। ਅਸੀਂ ਅੱਜ SHO ਸਾਹਿਬ ਨੂੰ ਇਹ ਮੰਗ ਪੱਤਰ ਦੇ ਰਹੇ ਹਾਂ ਤੇ ਕੱਲ੍ਹ ਤੱਕ ਜੇ ਕੋਈ ਕਾਰਵਾਈ ਉਹਨਾਂ ਤੇ ਹੁੰਦੀ ਆ ਠੀਕ ਆ, ਜੇ ਅਗਰ ਉਹਨਾਂ ਤੇ ਕਾਰਵਾਈ ਨਹੀਂ ਹੋਈ ਤਾਂ ਅਸੀਂ ਇੱਥੇ ਰੋਡ ਜਾਮ ਕਰਕੇ ਅਸੀਂ ਐਜੀਟੇਸ਼ਨ ਕਰਾਂਗੇ। ਜੋ ਵੀ ਉਹਦੀ ਕੋਈ ਵੀ ਨੁਕਸਾਨ, ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ, ਉਹ ਪੁਲਿਸ ਪ੍ਰਸ਼ਾਸਨ ਦਾ ਹੋਊਗਾ। ਇਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਪਹਿਲਾਂ ਇੱਕ ਅਸੀਂ ਮੰਗ ਪੱਤਰ ਮੈਸੇਜ ਦੇ ਰਹੇ ਹਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਅਰੈਸਟ ਕਰਕੇ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਕੀਤੀ ਜਾਵੇ। ਧੰਨਵਾਦ ਜੀ।
ਧੰਨਵਾਦ। ਚਲੋ ਖਿੱਚ ਭਾਜੀ ਮੈਂ ਯਾਰ। ਥਾਣੇ ਚੋਂ ਨਿਕਲਦੇ ਆ ਸਾਰੇ। ਇਹ ਆਹੋ, ਮੈਂ ਇਹ ਥੋੜੀ ਕੋਈ ਕੁੱਤੇ ਚਮਾਰ ਹਾਂ। ਇਹ ਗੁੱਸਾ ਹੋਊਗਾ, ਆਪਣੇ ਘਰ ਹੋਊਗਾ, ਸਾਨੂੰ ਥੋੜੀ ਕਿਸੇ ਨਾਲ ਮਤਲਬ, ਅਸੀਂ ਤਾਂ ਆਪਣੀ।